ਲੈ ਬਾਬੇ, ਹੋਰ ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਕਿਵੇਂ? ਬਸ ਤਾਰ ਜੀ ਲਾਈ ਰਹਿੰਦੇ, ਕੋਈ ਚੱਕਰ ਹੀ ਨਹੀਂ, ਪਸ਼ੂਆਂ ਕਰਕੇ ਲਾਈ ਨਹੀਂ। ਤੇ ਚਲਾਉਣੇ ਆ ਬਾਬੇ ਮਸ਼ੀਨ। ਅੱਜ ਤਰੀਕ ਹੈ 7। ਅੱਗੇ ਅੱਗੇ।
ਹਾਂ, ਬਰਸੀਨ ਚ ਪਾਏਗਾ।
ਔਰ ਅੱਗੇ ਚੱਲ, ਅਗਲੀ ਬਰਸੀਨ ਖਰਾਬ ਹੋਊਗੀ।
ਓਏ ਲਕੜੀ ਹੈ ਨਾ, ਲੀਣ ਨਹੀਂ ਦੀ ਆ ਤੈਨੂੰ।
ਆਹ ਦੇਖੋ ਵੀਰੇ, ਪੰਜਾਬੀਆਂ ਦੇ ਘਰ ਦਿਖਾ ਦੇਖ। ਕਹਿੰਦੇ ਆ ਪੱਥਰਾਂ ਦੀ ਕੰਧ ਆ, ਜਿਹੜਾ ਇਹਦੇ ਸੀਮੈਂਟ ਲੱਗਿਆ ਹੁੰਦਾ ਉਹ ਉਤਰ ਜਾਂਦਾ ਕਹਿੰਦੇ, ਪਰ ਆਹ ਪੱਥਰਾਂ ਦੀ ਕੰਧ ਨਹੀਂ ਡਿੱਗਦੀ, ਕਹਿੰਦੇ ਐਂ ਰਹਿੰਦੀ ਆ ਇਹ, ਉਮਰ ਭਰ ਐਂ ਰਹਿੰਦੀ ਆ ਕਹਿੰਦੇ ਆਹ ਚੀਜ਼। ਤੇ ਉਹ ਦੇਖੋ ਪਸ਼ੂ ਖੁੱਲੇ ਛੱਡੇ, ਬਰਸੀਨ ਆ, ਬਰਸੀਨ ਹੀ ਖਾਂਦੇ ਰਹਿੰਦੇ ਆ, ਖੁੱਲੇ ਛੱਡ ਤੇ ਬਸ ਐਂ, ਕੋਈ ਚੱਕਰ ਨਹੀਂ। ਉਹ ਅੱਗੇ ਕਰ ਲੋਡ। ਤੇ ਉਧਰ ਤੇ ਨਿਬੇੜਿਆ ਏ। ਮੰਦਰਾ ਜਿੰਨੀ ਸਾਰੀ ਖੜੀ ਆ, ਇੱਕੇ ਘਰ ਦੀ ਆਹ। ਆ ਲਵੇਟਣੀ ਆ ਚੰਗਾ। ਹਾਂ, ਇੱਧਰ ਦੀ ਚੱਲ ਬਾਪੂ ਇਹਦੇ।
ਨਾਲੇ ਵੇ ਦੀ ਤਾਰਨੀ ਆ ਉਹ।
ਬਾਬਾ ਡੇਢ ਥੱਲੇ ਟੋਏ ਨੇ, ਪੂਰੇ ਸੂਰੇ ਰਾਹ ਤੇ ਲੰਘਦੀ ਆ ਮਸ਼ੀਨ। ਚੱਲ ਐ ਕੇਰਾ ਲੰਘ ਗਈ, ਫਿਰ ਤਾਂ ਇਕੱਠੀ ਭੜਕਾਉਣਾ ਸਾਰਾ ਬਾਣਾ ਉਹ ਘਰ ਵਾਲਿਆਂ ਨੇ। ਆ ਇੱਧਰ ਨਹਿਰ ਜੀ ਪੱਟ ਰਹੀ ਆ ਸੂਆ ਜਿਹਾ। ਚੱਲ ਪਈ ਰਾਣੀ ਸੁੰਦਰਾ। ਐਤਕੀ ਆ ਪੱਲਾ ਸੈੱਟ ਕਰਾਈਏ ਇਹਦਾ, ਇੱਕ ਲਿਆਉਣੇ ਆ ਕੋਟਿੰਗ ਕਰਾ ਕੇ। ਆ ਤੁਹਾਡੇ ਬਾਈ ਦਾ ਨਾਮ ਲਿਆ। ਐਤਕੀ ਹੋਰ ਲਾ ਕੇ ਨਾ ਇਹਦੇ ਕੱਪੜਾ ਕੁੱਪੜਾ ਐ ਨਾ ਪੱਲੇ ਪੁੱਲੇ ਕਰਾ ਦੇਣੀ ਆ ਓਕੇ ਗੱਡੀ। ਅੰਦਰਾ ਚੱਕ ਦੇ ਝੋਕਾ, ਡਾ ਦੇ ਬੁਬਨੀਆਂ। ਲੈ ਬਾਬੇ, ਲੱਗਿਆ ਮਸ਼ੀਨ ਚਲਾਉਣ। ਘਰ ਦੇਖੋ ਕਿੰਨੇ ਖੁੱਲੇ ਖੁੱਲੇ ਪਾਏ ਆ ਪੰਜਾਬੀਆਂ ਦੇ ਘਰ ਦੇ। ਕਿੱਡਾ ਘਰ ਪਾਇਆ ਹੈ ਵੀ ਐਮਪੀ ਜੀ, ਪਰ ਬਈ ਐ ਪੱਥਰ ਪੁੱਥਰ ਨਹੀਂ ਚੱਕ ਕੇ ਰੱਖਦੇ, ਐ ਸਾਰਾ ਪੱਥਰ ਪੁੱਥਰ ਕਲੀਅਰ ਕਰਕੇ ਰੱਖਦੇ ਆ। ਰੇਡੀਏਟਰ ਵੀ ਅੱਜ ਧਵਾਉਣੇ ਥੋੜਾ ਜਿਹਾ ਨਾ, ਅੰਦਰ ਗਰਦਾ ਗੁਰਦਾ ਵਾਹਵਾ ਹੋ ਗਿਆ। ਹਵਾ ਹੁਵਾ ਮਾਰ ਕੇ ਨਾ ਚੰਗੀ। ਹੈਂ?
ਘਰੇ ਨੂੰ ਇੱਧਰ ਹੀ ਬਣਵਾ ਲਾ।
ਲਿਆ ਲਿਆ। ਹੋਰ ਫਿਰ ਕੀ ਮਾਹੌਲ ਹੈ?
ਵਧੀਆ, ਵਧੀਆ।
ਆ ਸਾਰੇ ਦੋਏ, ਸਾਰਾ ਇਹਨਾਂ ਦੀ ਇੱਕੇ ਘਰ ਦੀ ਹੈ ਇਹ।
ਫੇਰ ਕਿੱਡੀ ਗੱਲ ਹੈ।
ਆਥਣ ਤੱਕ ਖਾ ਜਿਓ, ਟੁੱਟ ਕੇ ਪੈ ਜਿਓ।
क्या बोला सरदार जी? बोल दिया।
अभी आया खाएं सरदार जी, अभी आ रहे हैं।
आ रहे हैं।
ਕਰਦੇ ਕੰਮ।
ਬਾਬੇ ਆਇਆ ਸੀ ਕੋਰੀਅਰ ਲੈਣਾ, ਰਾਹ 'ਚ ਬਾਈ ਮਿਲੇ। ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਯਾਰ।
ਕੋਈ ਨਾ ਵੀਰੇ, ਕੋਈ ਗੱਲ ਨਹੀਂ।
ਹੈਂ, ਇਹ ਤਾਂ ਇੱਥੋਂ ਦਾ ਰਹਿਣ ਵਾਲਾ, ਮੈਨੂੰ ਤਾਂ ਪਤਾ ਨਹੀਂ ਇੱਥੇ ਕਿੱਥੇ ਆ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ।
ਖਾ ਪੀ ਤੇ ਜਾਂਦਾ ਕੁਛ?
ਨਾ ਵੀਰੇ ਯਾਰ, ਮੈਂ ਠੀਕ, ਓਕੇ ਯਾਰ।
ਓਕੇ ਵੀਰ, ਧੰਨਵਾਦ। ਪਾਰਸਲ ਕੇ ਲਈ ਫੋਨ ਆਇਆ ਥਾ। ਬਾਬੇ, ਉਹ ਆ ਗਿਆ ਇੱਥੇ ਪਾਰਸਲ। ਤੇ ਪਾਰਸਲ ਦੇ ਵਿੱਚ ਕੀ ਹੈ, ਤੁਹਾਨੂੰ ਦੱਸ ਦਿਆਂ ਖੋਲ ਕੇ। ਸਾਰਿਆਂ ਤੋਂ ਪਹਿਲਾਂ ਬਾਈ।
जानपुरा का है ना?
ਹਾਂ ਹਾਂ, ਯਹੀ ਹੈ। ਤੇ ਬਾਈ ਨੇ ਪਾਰਸਲ ਭੇਜਿਆ, ਬਹੁਤ ਬਹੁਤ ਧੰਨਵਾਦ ਬਾਈ ਦਾ। ਵੀਰੇ, ਪਾਰਸਲ ਹੋ ਗਿਆ ਰਿਸੀਵ ਤੇ ਹੁਣ ਚੱਲੇ ਆਪਾਂ ਮਸ਼ੀਨਾਂ ਕੋਲ ਤੇ ਤੁਹਾਨੂੰ ਦੱਸ ਦਿਆਂ ਕਿ ਪਾਰਸਲ ਦੇ ਵਿੱਚ ਹੈ ਕੀ ਅਸਲ 'ਚ। ਤੇ ਜਿਹੜੇ ਬਾਈ ਨੇ ਭੇਜਿਆ ਉਹਦਾ ਬਹੁਤ ਬਹੁਤ ਧੰਨਵਾਦ। ਤੇ ਕਰਦੇ ਹਾਂ ਜਾ ਕੇ ਇਹਦੀ ਓਪਨਿੰਗ। ਬਾਬੇ ਜੂਸ ਪੀਣ ਆਏ ਸੀ ਬਾਈ ਦੇ, ਭੀੜ ਦੇਖੋ ਕਿੰਨੀ ਲੱਗੀ ਆ। ਬਾਬੇ ਠੰਡਾ ਲੈ ਕੇ ਆਪਣੀ ਦੂਜੀ ਮਸ਼ੀਨ ਲਵਾਇਆ ਤਾਂ ਨਦੀ ਜੀ ਮੈਂ ਆ ਗਿਆ ਨਾ ਤੂੰ ਕਿਤੇ ਪਤਾ ਲੱਗ ਗਿਆ। ਆਓ ਕਹਦੇ ਆ ਮੈਸਾਂ ਖੜੀਆਂ ਉਰੇ, ਉਰੇ 20 ਪਸ਼ੂ ਖੜੇ ਆ, ਕੋਈ ਨਾ ਤਾਂ ਪਤਾ ਲੱਗ ਗਿਆ ਵੀ ਕਿਹੜੇ ਪਾਸੇ। ਇੱਕ ਗਰਮੀ ਜਮਾ ਬੇਅੰਤੀ ਗਰਮੀ ਹੈ, ਪੈਰ ਮਚਣ ਲੱਗ ਰਹੇ ਹੈ। ਕਦੇ ਕਹਦੇ ਹੋ ਜਾਓ ਪੜੇ ਲਵੇਂ, ਕਦੇ ਕਹਦੇ ਉਹ ਉੱਠੇ ਹੀ ਉਹ ਉੱਠੇ ਜਾਂ ਪੁਲ ਲਵੇ। ਇਹ ਕਿਹਾ ਕਿਸ਼ਤੀ ਸੀ, ਫਿਰ ਇਹਨਾਂ ਤੋਂ ਚਮਕਿਆ ਕਿਹੜੇ ਪਾਸੇ। ਦੇਖੋ, ਇੰਨਾ ਵਧੀਆ ਪੰਪ ਛੋੜ ਗਿਆ, ਨਹਾਣ ਦੀ ਹੀ ਇਕੱਠਾ ਹੈ, ਉਜੜੀਆਂ ਖੱਡਾਂ ਮੈਂ। ਘੰਟਾ ਹੋ ਗਿਆ ਮੈਨੂੰ ਫਿਰ ਤਾਂ ਉਹ ਐਡੀ ਦੂਰ ਤੇ ਮੁੜ ਕੇ ਆਇਆ ਹੂੰ। ਕਦੇ ਕਹਦੇ ਕਿਸ਼ਤੀ ਆਵੇ, ਕਦੇ ਕਹਦੇ ਮੋਟਰਸਾਈਕਲ ਆਵੇ, ਕਾਹਨੂੰ ਆਵੇ ਦੀਆਂ ਕਿਸ਼ਤੀਆਂ। ਉਹ ਦਨੋਗਾ ਆ ਵੀ ਤੱਤਾ ਹੋ ਗਿਆ ਪੜਿਆ ਪੜਿਆ। ਇਹ ਕਹਦੇ ਤੱਤਾ ਲਿਆ ਕੇ ਮੱਥੇ ਮਾਰਿਆ। ਇਹ ਬੈਠੇ ਮੰਗਤ ਹੋਰ ਦੇਖ ਲਈ। ਲੈ ਈਸ਼ੇ ਨੇ ਕਿਹਾ ਉਰੇ ਮੰਦਰ ਹੈ ਕਿਆ। ਮਰਵਾ ਦੀਏ ਭੈਣ। ਹੋਰ ਲਾਗ ਰਹੇ ਦੀ। ਇਹ ਬਣਾ ਦੀ ਨਾ ਨੂੰ ਕਾ ਚੱਲਣਾ ਹੈ। ਕਿਆ ਰੇ ਮੰਗਤ?
ਹੋਰ ਇਹ ਸੁਰਤ ਜੀ ਆਈ ਹੈ।
ਪੂਰਾ ਨਹਾਣ ਆਇਆ ਐਡੀ ਦੂਰ ਦਾ ਪੰਪ ਜੋੜ ਗਿਆ।
किश्ती में झूटे लेण आए थे।
ਆਹ ਖੜੀਆਂ ਕਿਸ਼ਤੀਆਂ ਤੂੰ।
3 ਕ ਵਜੇ ਚੱਲੇਂਗੇ ਅੱਜ, 4 ਵਜੇ।
ਆ ਚੱਲੀਆਂ ਮਸ਼ੀਨਾਂ ਪਿੰਡ ਨੂੰ। ਏਰੀਆ ਬਹੁਤ ਖੜਾਣਾ, ਮਸ਼ੀਨਾਂ ਜਾਈ ਜਾਏ। ਕਿਨਾ ਕਿਸ਼ਨ ਗਾੜੀ ਵਗ ਰਹੀ ਹੈ।
ਨਵੀਆਂ ਹੁਣ ਜਾਂ ਯੂਰੀਆ
ਇੱਕ ਆ ਗਈ ਗੁਰਦਿਆਲ ਕੌਰ।
जन्नत भोग रहा है तू।
ਯੂਰੀਆ ਵਾਲੇ ਇੰਜਨ ਦਾ ਫਾਇਦਾ ਵੀ ਆ ਕਿ
ਹੈਂ?
डैडी के राज में जन्नत भोग रहा है तू।
ਹੋਰ ਆ।
ਡੀਜ਼ਲ ਨਹੀਂ ਪੂਰਾ ਤਾਂ ਸਾਲਾ ਯੂਰੀਆ ਦੀ
ਤੇ ਬਾਬੇ ਉਹ ਪਏ ਆਪਣੇ ਸਾਰੇ ਸਕੰਜੇ ਸੱਪੇ ਪੰਪ ਤੇ। ਇੱਥੋਂ ਆਪਾਂ ਹੁਣ ਚੱਲੇ ਲਾਣੇਦਾਰ ਹੋਰਾਂ ਲਵੋਂ ਤੇ ਚੱਲਦੇ ਹਾਂ ਆਪਾਂ ਆਪਣੀ ਮਸ਼ੀਨਾਂ ਕੋਲ। ਤੇ ਉੱਥੇ ਰਹਿ ਗਿਆ ਆਪਣੇ ਕੋਲ ਅੱਜ ਦਾ ਕੰਮ, ਅੱਜ ਦਾ ਨਿਬੇੜ ਕੇ ਆਪਾਂ ਇੱਥੇ ਆਉਣਾ, ਇੱਥੇ ਕੰਮ ਬਥੇਰਾ ਖੜਾ। ਐਤਕੀ ਧਰਮ ਨਾਲ ਨਜ਼ਾਰਾ ਆ ਗਿਆ ਕੰਮ ਕਰਨ ਦਾ। ਤੇ ਚੱਲਦੇ ਆ, ਖੜਾ ਬਾਈ ਯਾਰ ਮੋਟਰਸਾਈਕਲ। ਲੈ ਬਾਬੇ, ਲੈ ਲੈ ਮੋਬਾਈਲ ਨਵਾਂ।
ਰੋਟੀ ਪ੍ਰੇਮ ਸੇ।
ਕਿਸ਼ਨ ਸਿੰਘ ਕਰ ਰਿਹਾ ਪੇਮੈਂਟ। ਹੈ ਕਿਸ਼ਨ ਸਿੰਘ ਜੀ? चलें चलें, ਚੱਲ ਬਿੱਲ ਕੱਟ।
वीडियो बना रहा है तू।
ਦਲਵੀਰ ਮੁੰਡੇ ਨੂੰ ਉਹ ਕੱਲੀ ਕੀ ਵੀਡੀਓ ਆਉਂਦੀ ਸਟੋਰੀ ਲਾਈ ਦਲਵੀਰ ਔਲਖ। ਹਾਂ, ਪਤਾ ਨਹੀਂ ਕੌਣ ਸੀ ਯਾਰ। ਮੈਂ ਇੱਥੇ ਮੈਂ ਮਸ਼ੀਨ ਮੈਂਸ਼ਨ ਕੀਤੀ ਨਹੀਂ ਸਟੋਰੀ। ਹਾਂ, ਮੈਨੂੰ ਕਹਿੰਦਾ ਉਹ ਕਰੀ ਸਟੋਰੀ ਲਾਣੀ ਹੈ। ਅੱਛਾ, ਆਪਣੇ ਪਿੰਡ ਦਾ ਹੀ ਹੈ। ਅੱਛਾ, ਇਹ ਦੋ ਨਹੀਂ, ਅੱਜ ਕੁਛ ਨਹੀਂ, ਇਹ ਤਾਂ ਮੋਬਾਈਲ ਦਾ। ਅੱਛਾ, ਕਟਿੰਗ ਕੱਟ ਦੇ ਕਿਆ ਕਿਆ।
ਆਪ ਮਸ਼ੀਨਾਂ ਦਿੱਤੀਆਂ ਤੋਰ ਤੇ ਆਪਣੇ ਲਈ ਵੀ ਤੋਰਦੇ ਆ। ਹਵਾ ਹਵਾ ਮਰਵਾਉਣੇ ਟੈਂਕੀ ਦੇ ਵਿੱਚ। ਇਹਨੇ ਮਸ਼ੀਨ ਦਾ ਰੇਡੀਏਟਰ ਸਾਫ ਥੋੜਾ ਜਿਹਾ ਜ਼ਿਆਦਾ ਲੱਗ ਗਿਆ ਸੀ ਬੰਦਾ ਬਣਾ। ਤੇ ਲਾਤੀ ਮਸ਼ੀਨ ਇੱਥੋਂ ਲਾ ਕੇ ਕੱਖ ਨੀਚੇ ਵਾਲੇ ਚ ਜਾਣਾ। ਅੱਜ ਲਾਸਟ ਦਿਨ ਇੱਥੇ ਆਣਾ ਮੰਦਰਾ।
ਹਾਂਜੀ ਹਾਂਜੀ ਹਾਂਜੀ, ਲਾ।
ਬਾਬਿਆਂ ਦੇ ਮਿੰਟ ਲਾਸਟ ਦਿਨ। ਅਕੇਲਾ ਤੇਰਾ ਤੇਰਾ ਬਚ ਗਿਆ ਕਿਉਂ? ਤੈਨੂੰ ਕਿਹਾ ਸੀ ਕਟਾ ਲਾ ਚੰਦਰਾ ਮੋਟੂ ਜਾ। ਲੈ ਬਾਬੇ, ਆਪਾਂ ਖਾਇਆ ਸੀ ਘਰ ਰੋਟੀ ਤੇ ਹੁਣ ਲੈ ਕੇ ਚੱਲੇ ਬਾਈ ਹੋਰਾਂ ਦੀ ਰੋਟੀ ਕਰਤਾਰ ਮਸ਼ੀਨ ਤੇ। ਤੇ ਆਪਣੇ ਵਾਲੇ ਬੰਦਿਆਂ ਨੇ ਰੋਟੀ ਖਾ ਲਈ ਤੇ ਉਹ ਚੱਲੀ ਜਾਂਦੀ ਬਾਈ ਦੀ ਮਸ਼ੀਨ ਤੇ ਉੱਥੇ ਚੱਲਿਆ ਰੋਟੀ ਲੈ ਕੇ ਬਾਈ ਹੋਰਾਂ ਰੋਟੀ ਰੋਟੀ ਖਵਾ ਕੇ ਤੇ ਫਿਰ ਚੱਲਦੇ ਹਾਂ। ਅੱਜ ਜਾਣਾ ਅੱਗੇ ਕਿਤੇ ਹੋਰ ਟਿਕਾਣੇ ਤੇ ਰਾਣੇਦਾਰ ਹੋਰ ਕੋਲ। ਬਾਬੇ ਪਹੁੰਚ ਗਏ ਲੈ ਕੇ ਰੋਟੀ ਮਸ਼ੀਨ ਕੋਲ। ਉਹ ਲੱਗ ਰਿਹਾ ਬਿਸਕੁਟ ਚਲਾਉਣ ਫਿੱਟ ਕਰਨਾ। ਬਾਬੇ ਹੁਣ ਇੰਨੇ ਨੀਵੇਂ ਚ ਤਾਰਨੀ ਪਊਗੀ ਮਸ਼ੀਨ। ਉਹ ਹਲੇ ਸਹੀ ਕਰੀ ਜਾਂਦੇ ਉਧਰ। ये रास्ते ऐसे क्यों बनाए हैं? अरे
ये अपने नहीं है, दूसरे के।
हैं?
उसको पता होगा।
दूसरे के रास्ते तो सही रखने चाहिए। ਆ ਹੁਣ ਉਤਰੂਗੀ ਕਿਵੇਂ? ਪਲਟਣ ਦਾ ਡਰ ਆ। ਹੈਂ?
ਆਦੀ ਵਾਸਾਂ ਨਹੀਂ ਨਾ ਮੈਨੂੰ ਲੱਗਦਾ।
ਉਹ ਫਿਰ ਜ਼ਮੀਨ ਤਾਂ ਉਹ ਤਿਆਰ ਕਰ ਲੈਣਾ। ਲੈ ਬਾਬੇ, ਇੰਨੀ ਉੱਪਰ ਉਤਾਰਾਂਗੇ ਹੁਣ ਮਸ਼ੀਨ ਆ ਵੱਢਣ ਵਾਸਤੇ। ਕੀ ਕਰੀਏ ਯਾਰ, ਤਾਰੇ ਬਿਨਾਂ ਸਰਦਾ ਨਹੀਂ। ਹੌਲੀ ਹੌਲੀ ਲੱਗ ਰਿਹਾ ਮੰਦਰ ਤਾਰਨ ਮਸ਼ੀਨ। ਐਮਪੀ ਹੈ ਐਮਪੀ, ਊਂ ਹੀ ਨਹੀਂ ਕਹਿੰਦੇ ਐਮਪੀ।
ਆ ਦੇਖ ਬਾਬੇ, ਹੁਣ ਇੰਨੀ ਉੱਚੀ ਗਈ ਆ ਮਸ਼ੀਨ, ਹੁਣ ਉਹ ਟੁਕੜਾ ਵੱਢੂਗੀ। ਬਾਅਦ ਲਾਸਟ ਕੰਮ ਰਹਿ ਗਿਆ ਇੱਥੇ, ਉਦੋਂ ਬਾਅਦ ਅੱਗੇ ਜਾਣਾ ਹੋਰ ਟਿਕਾਣੇ ਤੇ। ਆ ਫਸ ਗਿਆ ਟਰੈਕਟਰ ਇੱਧਰ, ਚੜਦਾ ਨਹੀਂ।